ਜਪੁਜੀ ਦੀ ਬਾਣੀ ਨੂੰ ਤਰਕ ਵਿਗਿਆਨ ਅਨੁਸਾਰ ਸਮਝਣ ਦੇ ਚਾਹਵਾਨ ਭੈਣੋ ਅਤੇ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਮੈਂ ਆਪਣਾ 31ਵਾਂ ਪ੍ਰਵਚਨ ਪੇਸ਼ ਕਰ ਰਿਹਾ ਹਾਂ। ਇਸ ਵਿੱਚ ਮੈਂ ਜਪੁਜੀ ਦੇ 11ਵੀਂ ਪੌੜੀ ਦਾ ਵਿਸ਼ਲੇਸ਼ਣ ਕਰਾਂਗਾ। ਧਿਆਨ ਨਾਲ ਸੁਣਨਾ ਅਤੇ ਵਿਚਾਰ ਕਰਨਾ। ਗੁਰੂ ਨਾਨਕ ਨੂੰ ਸੰਤ, ਭਗਤ, ਪੀਰ, ਦਰਵੇਸ਼ ਆਦਿ ਦੀ ਥਾਂ ਗੁਰੂ ਜਾਂ ਜਗਤ ਗੁਰੂ ਕਿਹਾ ਜਾਂਦਾ ਹੈ। ਇਹ ਇਸ ਲਈ ਕਿ ਉਹਨਾਂ ਨੇ ਮਨੁੱਖਤਾ ਨੂੰ ਗਿਆਨ ਦੇ ਉਹ ਗੁਰ ਦੱਸੇ ਜੋ ਪਹਿਲਾਂ ਕਿਸੇ ਨੇ ਨਹੀਂ ਸਨ ਦੱਸੇ। ਵੱਡੀ ਗੱਲ, ਉਹਨਾਂ ਨੇ ਆਪਣੇ ਸਿੱਖਾਂ ਨੂੰ ਸੋਚ ਵਿਚਾਰ ਰਾਹੀਂ ਆਪਣੀ ਅਕਲ ਦੀ ਵਰਤੋਂ ਕਰਨ ਦੀ ਗੱਲ ਆਖੀ, ਤਾਂ ਜੋ ਕੂੜ ਦੇ ਰਾਹ ਚੱਲਦੇ ਲੋਕ ਸੱਚ ਦੇ ਰਾਹ ਪੈਣ। ਤਦੇ ਹੀ ਤਾਂ ਭਾਈ ਗੁਰਦਾਸ ਨੇ ਲਿਖਿਆ ਹੈ, ਕਲ ਤਾਰਨ ਗੁਰੂ ਨਾਨਕ ਆਇਆ। ਪਰ ਜੇ ਅੱਜ ਕੋਈ ਪੁੱਛੇ ਕਿ ਗੁਰੂ ਸਾਹਿਬ ਕਲ ਤਾਰਨ ਕਿਵੇਂ ਆਏ, ਤਾਂ ਉਹਨਾਂ ਦੇ ਅਜੋਕੇ ਸਿੱਖ ਭਾਵੇਂ ਦੱਸ ਵੀ ਨਾ ਸਕਣ। ਕਾਰਨ ਇਹ ਕਿ ਉਹਨਾਂ ਨੇ ਇਸ ਪਾਸੇ ਕਦੇ ਸੋਚਿਆ ਹੀ ਨਹੀਂ। ਗੁਰੂ ਸਾਹਿਬ ਦੀ ਬਾਣੀ ਨੂੰ ਉਹਨਾਂ ਨੇ ਕਦੇ ਵਿਚਾਰ ਕੇ ਨਹੀਂ ਪੜ੍ਹਿਆ। ਉਹਨਾਂ ਅਨੁਸਾਰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਕੇਵਲ ਪਰਾਇਆ ਹੱਕ ਖਾਣ ਦੀ ਮਨਾਹੀ, ਨੀਚਾਂ ਦੇ ਵੀ ਨੀਚ ਨਾਲ ਖੜਨਾ, ਔਰਤਾਂ ਨੂੰ ਸਤਿਕਾਰ ਦੇਣਾ ਤੇ ਲੱਖ ਅਗਾਸਾਂ ਅਗਾਸ, ਲੱਖ ਪਤਾਲਾਂ ਪਤਾਲ ਤੀਕਰ ਹੀ ਸੀਮਤ ਹਨ। ਪਰ ਇੰਨਾ ਕੁ ਆਖ ਦੇਣ ਨਾਲ ਕੋਈ ਜਗਤ ਗੁਰੂ ਨਹੀਂ ਬਣ ਜਾਂਦਾ। ਜਗਤ ਗੁਰੂ ਦੀ ਸੁਰਤੀ ਸਮਝਣ ਲਈ ਇਹਨਾਂ ਅਤੇ ਇਹਨਾਂ ਜਿਹੇ ਹੋਰ ਅਨੇਕਾਂ ਬਿਖਰੇ ਵਿਚਾਰ ਮਣਕਿਆਂ ਪਿੱਛੇ ਗੁਰੂ ਸਾਹਿਬ ਦੀ ਸੋਚ ਲੜੀ ਨੂੰ ਜਾਣਨਾ ਪਵੇਗਾ। ਵਡਮੁੱਲੇ ਮਣਕਿਆਂ ਦੀ ਇਹ ਸੋਚ ਲੜੀ ਗੁਰੂ ਸਾਹਿਬ ਨੇ ਇੱਕ ਮੂਲ ਮੰਤਰ, ਦੋ ਸ਼ਲੋਕਾਂ ਤੇ 38 ਪੌੜੀਆਂ ਵਿੱਚ ਇੱਕੋ ਥਾਂ ਲਿਖ ਕੇ ਮਨੁੱਖਤਾ ਦੀ ਝੋਲੀ ਵਿੱਚ ਪਾਈ ਹੈ। ਇਸ ਵਿੱਚ ਉਹਨਾਂ ਨੇ ਸੱਚ ਦਾ ਉਹ ਰਾਹ ਦੱਸਿਆ ਹੈ ਜੋ ਸੱਚਾ ਵੀ ਹੈ ਤੇ ਵਿਗਿਆਨਿਕ ਵੀ। ਉਹਨਾਂ ਦਾ ਦਰਸਾਇਆ ਰਸਤਾ ਸੱਚ ਦੀ ਸੇਧ ਹਮੇਸ਼ਾ ਲਈ ਇਵੇਂ ਹੀ ਦਿੰਦਾ ਰਹੇਗਾ। ਕੁੱਲ ਲੁਕਾਈ ਦੇ ਜਾਣਨ ਵਾਲੀ ਸੱਚ ਦੀ ਸੇਧ ਦੀ ਇਹ ਰੂਪ ਰੇਖਾ ਗ੍ਰੰਥ ਸਾਹਿਬ ਦੇ ਮੁੱਢਲੇ 7.5 ਸਫ਼ਿਆਂ ਵਿੱਚ ਸਾਂਭੀ ਪਈ ਹੈ। ਪਰ ਪੜ੍ਹਨ ਤੇ ਵਿਚਾਰਨ ਖੁਣੋਂ ਇਸ ਉੱਤੇ ਅਧਿਆਤਮਵਾਦ, ਬ੍ਰਾਹਮਣਵਾਦ ਤੇ ਪੂਜਾਵਾਦ ਦਾ ਸੰਘਣਾ ਘਾਹ ਉਗਾਇਆ ਹੈ। ਇਹਨਾਂ ਪ੍ਰਵਚਨਾਂ ਦਾ ਉਦੇਸ਼ ਇਸ ਅੰਧ ਵਿਸ਼ਵਾਸੀ ਘਾਹ ਨੂੰ ਉਖੇੜ ਕੇ ਗੁਰੂ ਸਾਹਿਬ ਦੇ ਨਿਰਮਲ ਸੁੱਚੇ ਵਿਚਾਰਾਂ ਦੇ ਦਰਸ਼ਨ ਕਰਵਾਉਣਾ ਹੈ। ਗੁਰੂ ਸਾਹਿਬ ਦਾ ਸੋਚ ਪ੍ਰਬੰਧ ਇਸ ਧਰਤੀ ਤੇ ਇਸ ਦੇ ਮਨੁੱਖੀ ਸਮਾਜ ਦੀ ਗੱਲ ਕਰਦਾ ਹੈ। ਕਿਸੇ ਅਣਦਿਸਦੀ, ਕਲਪਿਤ, ਆਸਮਾਨੀ, ਰੱਬੀ, ਦੈਵੀ, ਨੂਰੀ ਤੇ ਇਲਾਹੀ ਥਾਂ ਦੀ ਬਿਲਕੁਲ ਨਹੀਂ ਕਰਦਾ। ਉਹਨਾਂ ਦੇ ਸੰਕਲਪ ਇਸੇ ਸਮਾਜ, ਇਸੇ ਸ੍ਰਿਸ਼ਟੀ ਤੇ ਇਸੇ ਬ੍ਰਹਿਮੰਡ ਨਾਲ ਸੰਬੰਧ ਰੱਖਦੇ, ਜਿਸ ਵਿੱਚ ਮਨੁੱਖ ਜੰਮਦੇ, ਪਲਦੇ ਤੇ ਮਰਦੇ ਹਨ। ਉਹਨਾਂ ਦਾ ਵਰਤਿਆ ਸ਼ਬਦ ਕੂੜ ਇਸੇ ਬ੍ਰਹਿਮੰਡ ਤੇ ਇਸੇ ਸਮਾਜ ਵਿੱਚ ਫੈਲੇ ਜਾਂ ਫੈਲਾਏ ਝੂਠ ਦਾ ਨਾਂ ਹੈ ਤੇ ਉਹਨਾਂ ਦਾ ਸ਼ਬਦ ਸੱਤ ਇਸੇ ਬ੍ਰਹਿਮੰਡ ਦੇ ਵਿਭਿੰਨ ਪੱਖਾਂ ਬਾਰੇ ਸਹੀ ਗਿਆਨ ਦਾ ਸਮ ਅਰਥ ਹੈ। ਜੇ ਨਹੀਂ ਵਿਸ਼ਵਾਸ ਤਾਂ ਕੋਈ ਉਹਨਾਂ ਦੇ ਗਿਆਨ ਸਰੋਤ ਜਪੁਜੀ ਨੂੰ ਪੜ੍ਹ ਕੇ ਦੇਖ ਲਵੇ, ਪਰ ਪੜ੍ਹੇ ਉਦਾਂ ਜਿਵੇਂ ਉਹਨਾਂ ਲਿਖਿਆ ਹੈ। ਕਿਸੇ ਸੰਤ, ਗਿਆਨੀ, ਪ੍ਰੋਫੈਸਰ ਤੇ ਪ੍ਰਚਾਰਕ ਦੇ ਉਲਥੇ ਤੋਂ ਨਾ ਪੜ੍ਹੇ। ਕੋਸ਼ਿਸ਼ ਕਰਕੇ ਆਪ ਪੜ੍ਹੇ, ਫੇਰ ਵੀ ਨਾ ਪਤਾ ਲੱਗੇ ਤਾਂ ਇਹ ਪ੍ਰਵਚਨ ਸੁਣ ਲਵੇ। ਜੇ ਕੋਈ ਇਸ ਤਰ੍ਹਾਂ ਕਰੇਗਾ ਤਾਂ ਹੀ ਇਸ ਦੇ ਸਿੱਧੇ ਅਰਥ ਸਹੀ ਸਹੀ ਸਮਝ ਵਿੱਚ ਆਉਣਗੇ। ਬਿਨਾਂ ਦੇਰੀ ਪ੍ਰਸੰਗ ਵੱਲ ਵਧਦੇ ਹਾਂ।
ਗੁਰੂ ਸਾਹਿਬ ਇੱਕ ਓੰਕਾਰ ਦਾ ਵਿਗਿਆਨਕ ਸੂਤਰ ਦੇਣ ਤੋਂ ਬਾਅਦ ਅਧਿਆਤਮਵਾਦੀ ਸੋਚ ਦੀਆਂ ਕੂੜੀਆਂ ਵਿਧੀਆਂ ਨਕਾਰਨ ਮਗਰੋਂ ਅਤੇ ਤੀਰਥ ਅਸਨਾਨਾਂ ਨੂੰ ਵਿਅਰਥ ਦੱਸਣ ਉਪਰੰਤ ਸੁਣੀਏ ਪ੍ਰਧਾਨ ਪੌੜੀਆਂ ਵਿੱਚ ਸੁਣਨ ਵਿਧੀ ਬਾਰੇ ਗੱਲ ਕਰਦੇ ਹਨ। ਇਹ ਅਸੀਂ ਪਿਛਲੇ ਕੁਝ ਪ੍ਰਵਚਨਾਂ ਵਿੱਚ ਵੀ ਵਿਚਾਰਦੇ ਆ ਰਹੇ ਹਾਂ। ਉਹ ਇਸ ਵਿਧੀ ਨੂੰ ਕੇਵਲ ਬਿਆਨ ਹੀ ਕਰਦੇ ਹਨ। ਕੋਈ ਟਿੱਪਣੀ ਹੋਵੇਗੀ ਤਾਂ ਉਹ ਉਹਨਾਂ ਦੇ ਵਿਅੰਗਾਤਮਿਕ ਲਹਿਜੇ ਪਿੱਛੇ ਛੁਪੀ ਹੋਈ ਹੋਵੇਗੀ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੂਖ ਪਾਪ ਕਾ ਨਾਸ ਦੀਆਂ ਦੋ ਤੁਕਾਂ ਜੋ ਉਹਨਾਂ ਸੁਣੀਏ ਦੀ ਹਰ ਪੌੜੀ ਪਿੱਛੇ ਲਾਈਆਂ ਹਨ, ਕਟਾਕਸ਼ੀ ਦਰਸਾਉਂਦੀਆਂ ਹਨ। ਜੋ ਵਿਦਵਾਨ ਸਮਝਦੇ ਹਨ ਕਿ ਇਹ ਸੱਚੀ ਮੁੱਚੀ ਜਾਂ ਸਹਿਜ ਸੁਭਾਅ ਹੀ ਲਾ ਦਿੱਤੀਆਂ ਗਈਆਂ ਹਨ, ਸਮਾਂ ਆਉਣ ਤੇ ਉਹਨਾਂ ਦਾ ਇਹ ਭਰਮ ਦੂਰ ਹੋ ਜਾਵੇਗਾ। ਜੇ ਗੁਰੂ ਸਾਹਿਬ ਸ਼ਰਧਾਲੂ ਭਗਤਾਂ ਦੇ ਵਿਗਾਸ ਤੇ ਦੂਖ ਪਾਪ ਦੇ ਨਾਸ ਨੂੰ ਉਹਨਾਂ ਨੂੰ ਸੁਣਾਈਆਂ ਜਾਂਦੀਆਂ ਗੱਲਾਂ ਕਿਸੇ ਦੈਵੀ ਸੰਸਾਰ ਨਾਲ ਜੋੜ ਕੇ ਕਰ ਰਹੇ ਹੁੰਦੇ, ਤਾਂ ਉਹਨਾਂ ਦੇ ਵਿਚਾਰ ਤਰਕ ਵਿਹੀਨ ਹੋਣੇ ਸਨ। ਪਰ ਉਹ ਇਸ ਤਰ੍ਹਾਂ ਕਿਉਂ ਕਰਦੇ? ਉਪਰੋਕਤ ਪੌੜੀਆਂ ਵਿੱਚ ਸੁਣਾਈਆਂ ਜਾਣ ਵਾਲੀਆਂ ਗੱਲਾਂ ਦੀ ਸੂਚੀ ਵਿੱਚ ਸਿੱਧ, ਪੀਰ, ਸੁਰ, ਨਾਥ, ਧਵਲ, ਪਾਤਾਲ, ਕਾਲ, ਈਸਰ, ਬ੍ਰਹਮਾ, ਇੰਦ, ਯੋਗ ਵਿਧੀ, ਸਤ, ਸੰਤੋਖ, ਗਿਆਨ, ਪੜ੍ਹਨ, ਉਚਾਰਨ ਜਾਂ ਧਿਆਨ ਲਾਉਣ ਦੀ ਕਰਾਮਾਤ ਆਦਿ ਦਾ ਜ਼ਿਕਰ ਹੈ। ਉਹਨਾਂ ਨਾਲ ਉਹਨਾਂ ਹਿੰਦੂ ਗ੍ਰੰਥਾਂ ਦਾ ਵੀ ਹਵਾਲਾ ਹੈ ਜਿੱਥੇ ਇਹ ਗੱਲਾਂ ਲਿਖੀਆਂ ਹੋਈਆਂ ਹਨ। ਤੱਥਾਂ ਦੇ ਤੌਰ ਤੇ ਤਾਂ ਇਹ ਸੱਚ ਹਨ, ਪਰ ਇਹਨਾਂ ਦਾ ਤਰਕ ਇਹਨਾਂ ਦੇ ਵਿਅੰਗਾਤਮਿਕ ਵਰਣਨ ਵਿੱਚ ਹੈ। ਜ਼ਰਾ ਦਿਮਾਗ ਲਾਓ ਤੇ ਇਹਨਾਂ ਦੇ ਸੱਚ ਝੂਠ ਦਾ ਨਿਪਟਾਰਾ ਕਰੋ। ਕੀ ਉਪਰੋਕਤ ਗੱਲਾਂ ਭਾਵ ਅਫਵਾਹਾਂ ਸੁਣਨ ਨਾਲ ਗੁਰੂ ਸਾਹਿਬ ਦੇ ਪੂਰਵ ਦ੍ਰਿੜਾ ਹੋਏ ਉਦੇਸ਼ ਕਰਤਾ ਪੁਰਖ ਨੂੰ ਜਾਣਨ ਵਿੱਚ ਕੋਈ ਯੋਗਦਾਨ ਪੈਂਦਾ ਹੈ? ਕੀ ਉਹਨਾਂ ਤੋਂ ਪਤਾ ਲੱਗਦਾ ਹੈ ਕਿ ਉਹ ਕਿਵੇਂ ਦਾ ਹੈ ਤੇ ਕਿੱਥੇ ਹੈ? ਜੇ ਨਹੀਂ, ਤਾਂ ਫਿਰ ਭਗਤ ਜਨਾਂ ਨੂੰ ਖੁਸ਼ੀ ਕਿਸ ਗੱਲ ਦੀ ਹੋਈ ਤੇ ਇਸ ਨਾਲ ਉਹਨਾਂ ਦੇ ਦੁੱਖ ਦਲਿੱਦਰ ਕਿਵੇਂ ਖਤਮ ਹੋਏ? ਗੁਰੂ ਸਾਹਿਬ ਨੇ ਇਹਨਾਂ ਪੌੜੀਆਂ ਵਿੱਚ ਆਪਣੇ ਸਮੇਂ ਦੇ ਸਭ ਮੁੱਖ ਰੂੜੀਵਾਦੀ ਸਮੁਦਾਇਆਂ ਵਿੱਚ ਪਸਰੀਆਂ ਬ੍ਰਾਹਮਣਵਾਦੀ ਕੁਰੀਤੀਆਂ ਦਾ ਖੰਡਨ ਕੀਤਾ ਹੈ। ਬ੍ਰਾਹਮਣਵਾਦ ਕੋਈ ਹਿੰਦੂ ਧਰਮ ਜਾਂ ਬ੍ਰਾਹਮਣਾਂ ਨਾਲ ਚਿੰਬੜੀ ਚੀਜ਼ ਨਹੀਂ, ਸਗੋਂ ਇਹ ਤਾਂ ਇੱਕ ਮੋਰੀ ਬੰਦ ਭਾਵ ਥਾਂ ਹੀ ਖਤਮ ਹੋਣ ਵਾਲੀ ਕਿਸਮ ਦੀ ਸੋਚ ਪ੍ਰਣਾਲੀ ਹੈ ਜੋ ਕਿਸੇ ਵੀ ਸੂਝ ਰਹਿਤ ਇਨਸਾਨ ਦੇ ਦਿਮਾਗ ਵਿੱਚ ਪਈ ਹੋ ਸਕਦੀ ਹੈ। ਇਸ ਲਈ ਕੋਈ ਇਹ ਨਾ ਸਮਝੇ ਕਿ ਗੁਰੂ ਸਾਹਿਬ ਤਾਂ ਹਿੰਦੂ ਧਰਮ ਤੇ ਨਾਥ ਪ੍ਰਥਾ ਦੀ ਸੋਚ ਦੇ ਹੀ ਆਲੋਚਕ ਸਨ, ਕਿਸੇ ਹੋਰ ਦੇ ਨਹੀਂ। ਮੌਜੂਦਾ ਪੌੜੀ ਇਸਲਾਮ ਦੀਆਂ ਮਾਨਤਾਵਾਂ ਤੇ ਉਹਨਾਂ ਦੇ ਸੁਣਨ ਸੁਣਾਉਣ ਬਾਰੇ ਹੈ, ਜੋ ਉਹਨਾਂ ਨੇ ਉਸੇ ਕਟਾਕਸ਼ੀ ਅੰਦਾਜ਼ ਵਿੱਚ ਲਿਖੀ ਹੋਈ ਹੈ। ਜੇ ਉਸ ਵੇਲੇ ਉਹਨਾਂ ਨੇੜੇ ਕੁਰੀਤੀਆਂ ਵਾਲਾ ਕੋਈ ਹੋਰ ਧਰਮ ਹੁੰਦਾ, ਭਾਵੇਂ ਉਹ ਅਖਾਤੂ ਤੌਰ ਤੇ ਉਹਨਾਂ ਦਾ ਆਪਣਾ ਚਲਾਇਆ ਸਿੱਖ ਧਰਮ ਹੀ ਕਿਉਂ ਨਾ ਹੁੰਦਾ, ਤਾਂ ਵੀ ਉਹ ਨਿਸ਼ਚਿਤ ਤੌਰ ਤੇ ਉਸ ਦੀਆਂ ਤਰਕਹੀਣ ਪਰੰਪਰਾਵਾਂ ਨੂੰ ਉਨੀ ਹੀ ਬੇਕਿਰਕੀ ਨਾਲ ਨਕਾਰਦੇ। ਉਹ ਸੱਚ ਦੇ ਮਾਮਲੇ ਵਿੱਚ ਕਿਸੇ ਨੂੰ ਨਹੀਂ ਬਖਸ਼ਦੇ ਸਨ, ਭਾਵੇਂ ਬਾਬਰ ਹੋਵੇ ਤਾਂ ਬ੍ਰਾਹਮਣ। ਉਹਨਾਂ ਦਾ ਉਦੇਸ਼ ਗਲਤ ਸੋਚ ਦੀ ਨਿਖੇਧੀ ਕਰਨਾ ਸੀ, ਨਾ ਕਿ ਕਿਸੇ ਧਰਮ ਵਿਸ਼ੇਸ਼ ਜਾਂ ਸਮੁਦਾਇ ਦੀ। ਉਹ ਲੋਕਾਂ ਦੀ ਹਰ ਉਸ ਸੋਚ ਨੂੰ ਸਹੀ ਲੀਹ ਤੇ ਲਿਆਉਣਾ ਚਾਹੁੰਦੇ ਸਨ ਜੋ ਯਥਾਰਥ ਭਾਵ ਕੁਦਰਤੀ ਨਿਯਮਾਂ ਦੀ ਅਵਹੇਲਨਾ ਕਰਦੀ ਹੋਵੇ। ਉਹ ਭਗਤੀ ਲਹਿਰ ਦੇ ਨਹੀਂ, ਜਾਗਰਤੀ ਲਹਿਰ ਦੇ ਬਾਨੀ ਸਨ। ਉਹਨਾਂ ਦੀ ਜਾਗਰਤੀ ਪੱਛਮ ਦੀ ਪੁਨਰ ਜਾਗਰਤੀ ਲਹਿਰ ਵਾਂਗ ਅਫਲਾਤੂਨ ਤੇ ਅਰਸਤੂ ਦੀਆਂ ਲਿਖਤਾਂ ਤੋਂ ਪ੍ਰੇਰਿਤ ਨਹੀਂ ਸੀ, ਸਗੋਂ ਉਹਨਾਂ ਦੀ ਆਪਣੀ ਬੌਧਿਕਤਾ ਦੀ ਉਪਜ ਸੀ। ਨਿਸ਼ਚੇ ਹੀ ਉਹ ਕਾਮਨ ਸੈਂਸ ਭਾਵ ਸਧਾਰਨ ਸਮਝ ਦੇ ਧਨੀ ਸਨ ਤੇ ਸਧਾਰਨ ਸਮਝ ਹਮੇਸ਼ਾ ਤਰਕ, ਵਿਵੇਕ ਤੇ ਸਵੈ ਨਿਰਣੇ ਨੂੰ ਨਾਲ ਲੈ ਕੇ ਚੱਲਦੀ ਹੈ। ਫਿਰ ਜੋ ਸਿੱਖ ਵਿਦਵਾਨ, ਪੁਜਾਰੀ ਤੇ ਪ੍ਰਚਾਰਕ ਅੱਜ ਵੀ ਸੁਣੀ ਗੱਲ ਤੇ ਭਰੋਸਾ ਕਰਕੇ ਸੱਤ ਬਚਨ ਕਹਿਣ ਨੂੰ ਗੁਰਬਾਣੀ ਦਾ ਗਿਆਤਾ ਹੋਣਾ ਮੰਨਦੇ ਹਨ, ਉਹਨਾਂ ਨੂੰ ਕੀ ਕਹੀਏ? ਸੁਣੀਏ ਦੀਆਂ ਸਾਰੀਆਂ ਪੌੜੀਆਂ ਬਾਰੇ ਉਹਨਾਂ ਦੀ ਇਹੀ ਧਾਰਨਾ ਰਹੀ ਹੈ। ਇਸ ਸ਼ਬਦ ਦੀ ਆਖਰੀ ਪੌੜੀ ਜੋ ਹੇਠਾਂ ਦਿੱਤੀ ਗਈ ਹੈ ਦੀ ਵਿਆਖਿਆ ਵੀ ਉਹ ਇਵੇਂ ਹੀ ਕਰਦੇ ਹਨ। ਆਓ ਇਸ ਦਾ ਅਧਿਐਨ ਕਰਦੇ ਹਾਂ।
Suniai Sra Guna Ke Gah, ਸੁਣੀਐ ਸੇਖ ਪੀਰ ਪਾਤਸ਼ਾਹ, ਸੁਣੀਐ ਅੰਧੇ ਪਾਵਹਿ ਰਾਹ, ਸੁਣੀਐ ਹਾਥ ਹੋਵੈ ਅਸਗਾਹੁ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। 11।
ਇਸ ਪੌੜੀ ਦੀ ਵਿਆਖਿਆ ਕਰਦੇ ਹੋਏ ਭਾਈ ਸਾਹਿਬ ਭਾਈ ਵੀਰ ਸਿੰਘ ਆਪਣੇ ਜਪੁਜੀ ਸਟੀਕ ਵਿੱਚ ਲਿਖਦੇ ਹਨ, ਸੁਣਨੇ ਨਾਲ ਗੁਣਾਂ ਦੇ ਸਰਾਂ ਦੇ ਜਾਣਨਹਾਰ ਹੋ ਜਾਈਦਾ ਹੈ। ਸੁਣਨੇ ਨਾਲ ਸ਼ੇਖ, ਪੀਰ ਤੇ ਪਾਤਸ਼ਾਹ ਭਾਵ ਦੀਨ ਦੁਨੀ ਦੇ ਵੱਡੇ ਬਣ ਜਾਈਦਾ ਹੈ। ਸੁਣਨੇ ਨਾਲ ਅੰਨ੍ਹੇ ਭਾਵ ਗਿਆਨਹੀਨ ਲੋਕ ਗਿਆਨ ਦਾ ਮਾਰਗ ਪਾ ਲੈਂਦੇ ਹਨ। ਸੁਣਨੇ ਨਾਲ ਸੁਣਨ ਵਾਲੇ ਨੂੰ ਅਥਾਹ ਭਵ ਸਾਗਰ ਹਥਾਲੜਾ ਹੋ ਜਾਂਦਾ ਹੈ। ਪਰੰਤੂ ਭਗਤਾਂ ਨੂੰ ਸੁਣਨੇ ਨਾਲ ਪਾਪਾਂ ਦਾ ਨਾਸ਼, ਦੁੱਖਾਂ ਦਾ ਵਿਨਾਸ਼ ਤੇ ਸਦਾ ਦਾ ਆਨੰਦ ਪ੍ਰਾਪਤ ਹੁੰਦਾ ਹੈ। ਹੇ ਨਾਨਕ। ਇਸ ਪੌੜੀ ਦੀ ਅਜਿਹੀ ਵਿਆਖਿਆ ਇਕੱਲੇ ਭਾਈ ਵੀਰ ਸਿੰਘ ਨੇ ਨਹੀਂ ਕੀਤੀ, ਸਗੋਂ ਹਰ ਉਸ ਵਿਦਵਾਨ ਨੇ ਕੀਤੀ ਹੈ ਜਿਸ ਨੇ ਵੀ ਇਸ ਦਾ ਟੀਕਾ ਕੀਤਾ ਹੈ। ਆਪਣੀ ਇਸ ਵਿਆਖਿਆ ਵਿੱਚ ਭਾਈ ਸਾਹਿਬ ਨੇ ਸੁਣਨ ਦੀ ਪ੍ਰਸ਼ੰਸਾ ਕੀਤੀ ਹੈ ਤੇ ਉਹ ਵੀ ਰੱਬ ਤੇ ਪ੍ਰਮਾਤਮਾ ਦੇ ਸੰਦਰਭ ਵਿੱਚ। ਭਾਵੇਂ ਇਸ ਪੌੜੀ ਵਿੱਚ ਉਸਨੇ ਸ਼ਬਦ ਰੱਬ ਨੂੰ ਸਿੱਧੇ ਤੌਰ ਤੇ ਨਹੀਂ ਵਰਤਿਆ, ਪਰ ਇਸੇ ਭਾਵ ਦੀਆਂ ਪਹਿਲੀਆਂ ਤਿੰਨ ਪੌੜੀਆਂ ਵਿੱਚ ਉਸਨੇ ਏਦਾਂ ਕੀਤਾ ਹੋਇਆ ਹੈ। ਇਸ ਲਈ ਇਸ ਪੌੜੀ ਦੀ ਵਿਆਖਿਆ ਵਿੱਚ ਵੀ ਨਾਮ ਦਾ ਅਰਥ ਰੱਬ ਅੰਦਰ ਖਾਤੇ ਸ਼ਾਮਿਲ ਹੈ। ਕਈ ਵਿਦਵਾਨ ਸੋਚਣਗੇ ਕਿ ਪਰਮਾਤਮਾ ਦੇ ਨਾਮ ਨਾਲ ਅਜਿਹੀ ਕੀ ਅਲਰਜੀ ਹੈ ਕਿ ਜਿਸ ਨੂੰ ਸਭ ਲੋਕ ਜਪਦੇ ਹਨ, ਉਸੇ ਨੂੰ ਗੁਰੂ ਸਾਹਿਬ ਦੀ ਬਾਣੀ ਤੋਂ ਦੂਰ ਰੱਖਣ ਨੂੰ ਵਡਿਆਇਆ ਜਾ ਰਿਹਾ ਹੈ। ਗੱਲ ਅਲਰਜੀ ਦੀ ਨਹੀਂ, ਸਗੋਂ ਨਦਰ ਦੀ ਹੈ, ਸੱਚ ਪ੍ਰਤੀ ਵਫਾਦਾਰੀ ਦੀ ਹੈ ਤੇ ਸਿਧਾਂਤ ਦੀ ਹੈ। ਜੋ ਗੱਲ ਗੁਰੂ ਸਾਹਿਬ ਨੇ ਲਿਖੀ ਹੀ ਨਹੀਂ, ਉਸ ਨੂੰ ਉਹਨਾਂ ਦੀ ਲਿਖਤ ਨਾਲ ਮੱਲੋ-ਮੱਲੀ ਜੋੜਨਾ ਪੱਖਪਾਤੀ ਰੁਝਾਨ ਹੈ, ਜੋ ਖਾਲਿਸ ਚੀਜ਼ ਵਿੱਚ ਮਿਲਾਵਟ ਕਰਨ ਦੇ ਤੁਲ ਹੈ। ਇਸ ਨਾਲ ਗੁਰੂ ਸਾਹਿਬ ਦੇ ਕਰਤਾ ਪੁਰਖ ਦੇ ਸੰਕਲਪ ਦੇ ਅਰਥ ਵਿਗੜਦੇ ਹਨ ਤੇ ਮੂਲ ਮੰਤਰ ਦਾ ਢਾਂਚਾ ਹਿਲਦਾ ਹੈ। ਗੁਰੂ ਸਾਹਿਬ ਨੂੰ ਸਮਝਣ ਦਾ ਪਹਿਲਾ ਪੜਾਅ ਹੀ ਇਹ ਹੈ ਕਿ ਉਹਨਾਂ ਦੀ ਲਿਖਤ ਵੱਲ ਵਫਾਦਾਰੀ ਵਿਖਾਈ ਜਾਵੇ, ਭਾਵ ਉਸ ਨੂੰ ਜਿਉਂ ਦੀ ਤਿਉਂ ਰੱਖ ਕੇ ਵਿਆਖਿਆ ਕੀਤੀ ਜਾਵੇ। ਇਹ ਇਸ ਲਈ ਕਿ ਵਿਆਖਿਆਕਾਰ ਦੀ ਸੋਚ ਗੁਰੂ ਸਾਹਿਬ ਦੀ ਸੋਚ ਤੋਂ ਨਿਸ਼ਚੇ ਹੀ ਵੱਖਰੀ ਹੋਵੇਗੀ। ਗੁਰੂ ਸਾਹਿਬ ਦਾ ਲਿਖਿਆ ਸਿੱਖੀ ਸਿਧਾਂਤ ਵੱਲੋਂ ਨਿੱਕਾ ਖੰਨਿਓ ਤਿੱਖਾ ਹੈ। ਲਿਖਤ ਨੂੰ ਵਿਗਾੜਨ ਨਾਲ ਇਹ ਸਿਧਾਂਤ ਬਦਲ ਜਾਵੇਗਾ ਤੇ ਪਾਠਕ ਦਾ ਧਿਆਨ ਗੁਰੂ ਸਾਹਿਬ ਦੀ ਸੋਚ ਤੋਂ ਹਟ ਕੇ ਵਿਗਾੜ ਪਾਉਣ ਵਾਲੇ ਦੀ ਸੋਚ ਵੱਲ ਤਿਲਕ ਜਾਵੇਗਾ। ਸਿੱਖ ਸ਼ਰਧਾਲੂ ਗੁਰਬਾਣੀ ਨੂੰ ਗੁਰੂ ਦੀ ਸਿੱਖਿਆ ਨਾਲ ਜੁੜਨ ਲਈ ਪੜ੍ਹਦੇ ਹਨ, ਨਾ ਕਿ ਟੀਕਾਕਾਰਾਂ, ਪ੍ਰਚਾਰਕਾਂ, ਪੁਜਾਰੀਆਂ ਤੇ ਡੇਰੇਦਾਰ ਸਾਧ ਸੰਤਾਂ ਦੀ ਸਿੱਖਿਆ ਨਾਲ। ਇਸ ਲਈ ਬਾਣੀ ਦੇ ਵਿਆਖਿਆਕਾਰਾਂ ਦੀ ਬੜੀ ਭਾਰੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪੂਰੀ ਖੋਜ ਭਾਲ ਉਪਰੰਤ ਬਾਣੀ ਦੇ ਸਹੀ ਤੇ ਬਣਦੇ ਅਰਥ ਕਰਨ। ਜੇ ਇਸ ਪੌੜੀ ਨੂੰ ਨਿਰਪੱਖਤਾ ਨਾਲ ਪੜ੍ਹਿਆ ਜਾਵੇ ਤਾਂ ਅਰਥ ਕੁਝ ਹੋਰ ਬਣਦੇ ਹਨ। ਸੁਣੇ ਸ਼ਬਦ ਨਾਲ ਆਰੰਭ ਹੋਣ ਵਾਲੀਆਂ ਚਾਰੇ ਪੌੜੀਆਂ ਦੇ ਮੁੱਢਲੇ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਪਹਿਲੀਆਂ ਤਿੰਨ ਹਿੰਦੂਵਾਦ ਦੇ ਭਿੰਨ-ਭਿੰਨ ਪੰਥਾਂ ਨਾਲ ਸੰਬੰਧ ਰੱਖਦੀਆਂ ਹਨ ਤੇ ਚੌਥੀ ਇਸਲਾਮ ਨਾਲ। ਇਸ ਲਈ ਇੱਥੇ ਸਰਾ ਦਾ ਸ਼ਬਦ ਗੁਰੂ ਸਾਹਿਬ ਨੇ ਸਰੋਵਰ ਜਾਂ ਸਾਗਰ ਦੇ ਤੌਰ ਤੇ ਨਹੀਂ ਵਰਤਿਆ, ਸਗੋਂ ਇਸਲਾਮੀ ਸ਼ਰੀਅਤ ਭਾਵ ਕੁਰਾਨ ਸ਼ਰੀਫ ਦੇ ਨਿਯਮਾਂ ਲਈ ਵਰਤਿਆ ਹੈ। ਇਸ ਨੂੰ ਸਰੋਵਰ ਦੱਸ ਕੇ ਭਾਈ ਸਾਹਿਬ ਨੇ ਇਸ ਸ਼ਬਦ ਦੇ ਵਾਜਬ ਅਰਥ ਨਹੀਂ ਕੀਤੇ।
ਪਰ ਜੇ ਇਸ ਤੱਥ ਨੂੰ ਅਣਗੌਲਿਆ ਵੀ ਕਰ ਦਈਏ ਤਾਂ ਵੀ ਉਸ ਦੀ ਵਿਆਖਿਆ ਮੰਨਣਯੋਗ ਨਹੀਂ, ਕਿਉਂਕਿ ਇਹ ਯਥਾਰਥਕ ਮੁੱਲਾਂ ਦੇ ਨੇੜੇ-ਤੇੜੇ ਵੀ ਨਹੀਂ ਹੈ। ਉਦਾਹਰਣ ਦੇ ਤੌਰ ਤੇ ਸੁਣਨ ਨਾਲ ਲੋਕ ਗੁਣਾਂ ਦੇ ਸਾਗਰ ਭਾਵ ਰੱਬ ਦੇ ਜਾਣਨਹਾਰ ਨਹੀਂ ਹੋ ਸਕਦੇ। ਗੁਰੂ ਸਾਹਿਬ ਨੇ ਪਹਿਲਾਂ ਹੀ ਕਿਹਾ ਹੈ ਕਿ ਉਸ ਗੁਣਾਂ ਦੇ ਸਾਗਰ ਦਾ ਤਾਂ ਹਾਲੇ ਸੱਚਾ ਭਾਵ ਅਸਲੀ ਨਾਮ ਵੀ ਪਤਾ ਨਹੀਂ ਹੈ। ਉਸ ਦੇ ਤਾਂ ਹਾਲੇ ਗੁਣ ਵੀ ਪਤਾ ਕਰਨੇ ਰਹਿੰਦੇ ਹਨ, ਜਿਨ੍ਹਾਂ ਦੇ ਆਧਾਰ ਤੇ ਉਸ ਨਾਮ ਪਤਾ ਚੱਲੇਗਾ। ਉਸ ਦੀ ਤਾਂ ਅਜੇ ਸਹੀ ਸੇਧ ਵੀ ਪਤਾ ਨਹੀਂ ਹੈ, ਜੋ ਕੂੜ ਦੀਆਂ ਪਰਤਾਂ ਹੇਠ ਦਬੀ ਪਈ ਹੈ। ਇਹ ਸੇਧ ਵੀ ਉਸ ਦੇ ਨਿਯਮਾਂ ਦਾ ਅਧਿਐਨ ਕਰਨ ਤੇ ਕੂੜ ਦੀ ਪਾਲ ਤੋੜਨ ਤੋਂ ਬਾਅਦ ਹੀ ਪਤਾ ਚੱਲੇਗੀ। ਇਸ ਉਪਰੰਤ ਵੀ ਸਭ ਕੁਝ ਸਾਫ਼ ਨਹੀਂ ਹੋ ਜਾਵੇਗਾ। ਉਸ ਕਰਤਾ ਪੁਰਖ ਦੀ ਪਹਿਚਾਨ ਫੇਰ ਵੀ ਸਰਘੀ ਵੇਲੇ ਦੇ ਘੁਸਮੁਸ ਵਿੱਚ ਦੂਰ ਝੂਲਦੇ ਨਿਸ਼ਾਨ ਜਿਹੀ ਹੀ ਹੋਵੇਗੀ। ਇਸ ਹਨੇਰੇ ਨੂੰ ਉਜਾਲੇ ਵਿੱਚ ਬਦਲਣ ਲਈ ਨਾ ਜਾਣੇ ਹੋਰ ਕਿੰਨੀ ਮੁਸ਼ੱਕਤ ਕਰਨੀ ਪਵੇਗੀ। ਗੁਰੂ ਸਾਹਿਬ ਅਨੁਸਾਰ ਇਸ ਘਾਲਣਾ ਭਰੇ ਕਾਰਜ ਨੂੰ ਸਦੀਆਂ ਭਰ ਤੋਂ ਅਣਗਿਣਤ ਲੋਕ ਕਰਕੇ ਚਲੇ ਗਏ ਹਨ ਤੇ ਬਾਕੀ ਰਹਿੰਦੇ ਨੂੰ ਅਣਗਿਣਤ ਖੋਜੀ ਭਵਿੱਖ ਵਿੱਚ ਕਰਨਗੇ, ਤਾਂ ਜਾ ਕੇ ਕਿਤੇ ਗੋਹੜੇ ਚੋਂ ਕੋਈ ਪੂਣੀ ਕੱਤੀ ਜਾਵੇਗੀ। ਇਹ ਸਭ ਉਹਨਾਂ ਜਪੁਜੀ ਵਿੱਚ ਹੀ ਲਿਖਿਆ ਹੈ।
ਭਾਈ ਵੀਰ ਸਿੰਘ ਦੀ ਵਿਆਖਿਆ ਅਨੁਸਾਰ ਸੁਣਨ ਵਾਲਿਆਂ ਨੂੰ ਉਸ ਦਾ ਨਾਮ ਵੀ ਪਤਾ ਲੱਗ ਜਾਂਦਾ ਹੈ ਤੇ ਉਸ ਦਾ ਗਿਆਨ ਵੀ ਹੋ ਜਾਂਦਾ ਹੈ। ਜੇ ਸ਼ਰਧਾਵਾਨ ਸਿੱਖ ਸ਼ਰਧਾਲੂ ਏਡੀ ਵੱਡੀ ਅਤਕਥਨੀ ਨੂੰ ਸੁਣ ਕੇ ਸਾਲਾਂ ਬੱਧੀ ਸਨਮਾਨ ਪੂਰਵਕ ਮੰਨਦੇ ਚਲੇ ਆ ਰਹੇ ਹਨ, ਤਾਂ ਸੁਣਾਉਣ ਵਾਲਿਆਂ ਨੇ ਹੋਰ ਕੀ ਕੀ ਅਡੰਬਰ ਉਸਾਰੇ ਹੋਣਗੇ, ਇਹ ਸੂਝਵਾਨ ਸ਼ਰਧਾਲੂ ਆਪ ਸੋਚ ਸਕਦੇ ਹਨ। ਭਾਈ ਸਾਹਿਬ ਹੋਰ ਅੱਗੇ ਲਿਖਦੇ ਹਨ ਕਿ ਸੁਣਨ ਨਾਲ ਸ਼ੇਖ, ਪੀਰ ਤੇ ਪਾਤਸ਼ਾਹ ਭਾਵ ਦੀਨ ਦੁਨੀ ਦੇ ਵੱਡੇ ਬਣ ਜਾਈਦਾ ਹੈ। ਪਰ ਜੇ ਏਦਾਂ ਹੋਵੇ, ਫਿਰ ਤਾਂ ਦੁਨੀਆ ਦੇ ਸਭ ਵਾਸੀ ਹੀ ਪੀਰ ਪਾਤਸ਼ਾਹ ਬਣੇ ਪਏ ਹੋਣ ਤੇ ਆਮ ਆਦਮੀ ਕੋਈ ਨਾ ਹੋਵੇ, ਕਿਉਂਕਿ ਸਭ ਨੇ ਹੀ ਕਿਸੇ ਨਾ ਕਿਸੇ ਤੋਂ ਕੁਝ ਨਾ ਕੁਝ ਸੁਣਿਆ ਜ਼ਰੂਰ ਹੋਵੇਗਾ। ਚਾਰੇ ਪਾਸੇ ਸੁਣਨ ਦੇ ਬੋਲਬਾਲੇ ਵਿੱਚ ਇਹੀ ਕੁਝ ਤਾਂ ਹੋਣਾ ਹੈ। ਇਸ ਤੋਂ ਇਲਾਵਾ ਵੀ ਭਾਈ ਸਾਹਿਬ ਲਈ ਇੱਕ ਸਮੱਸਿਆ ਹੋਰ ਹੋਵੇਗੀ। ਉਸ ਨੂੰ ਦੱਸਣਾ ਪਵੇਗਾ ਕਿ ਸੁਣਨ ਵਾਲਾ ਸੁਣੇ ਕੀ, ਕੀ ਉਹ ਕੁਰਾਨ ਸ਼ਰੀਫ ਸੁਣੇ ਜਾਂ ਉਪਨਿਸ਼ਦ ਸੁਣੇ। ਕਈ ਸੁਣਨ ਵਾਲੇ ਇਹਨਾਂ ਨੂੰ ਵੀ ਸੁਣਦੇ ਹਨ, ਪਰ ਉਹ ਤਾਂ ਕੋਈ ਪੀਰ ਪਾਤਸ਼ਾਹ ਨਹੀਂ ਬਣੇ। ਫਿਰ ਕੀ ਉਹ ਗੁਰੂ ਸਾਹਿਬ ਨੂੰ ਜਾਂ ਉਹਨਾਂ ਦੀ ਬਾਣੀ ਨੂੰ ਸੁਣੇ? ਉਹ ਵੀ ਕੋਟਨ ਕੋਟ ਲੋਕਾਂ ਨੇ ਪੜ੍ਹੀ ਤੇ ਸੁਣੀ ਹੈ। ਕਈਆਂ ਨੂੰ ਤਾਂ ਲਾਊਡ ਸਪੀਕਰਾਂ ਤੇ ਘਰ ਬੈਠੇ ਹੀ ਦੋ ਵੇਲੇ ਸੁਣਦੀ ਹੈ। ਇਹਨਾਂ ਸੁਣਨ ਵਾਲਿਆਂ ਵਿੱਚੋਂ ਵੀ ਕੋਈ ਸ਼ੇਖ ਪੀਰ ਪਾਤਸ਼ਾਹ ਨਹੀਂ ਬਣਿਆ। ਕਿਸੇ ਦਾ ਵੀ ਅਥਾਹ ਭਵ ਸਾਗਰ ਹਥਾਲਥਾ ਨਹੀਂ ਹੋਇਆ। ਉਹਨਾਂ ਦੇ ਦੂਖ ਪਾਪ ਵੀ ਉਵੇਂ ਹਨ ਤੇ ਵੀ ਨਾਸ਼ ਨਹੀਂ ਹੋਏ। ਜੇ ਅਜਿਹਾ ਕੁਝ ਹੋਇਆ ਹੀ ਨਹੀਂ ਤਾਂ ਸੁਣਨ ਵਾਲਿਆਂ ਨੂੰ ਵਿਗਾਸ ਕਿਸ ਗੱਲ ਦਾ? ਜ਼ਾਹਰ ਹੈ ਕਿ ਜੇ ਉਹਨਾਂ ਦਾ ਕੋਈ ਭਲਾ ਹੋਇਆ ਹੁੰਦਾ ਤਾਂ ਉਹ ਥਾਂ-ਥਾਂ ਆਪਣੀ ਸਲਾਮਤੀ ਦੀਆਂ ਅਰਦਾਸਾਂ ਨਾ ਕਰਦੇ ਫਿਰਦੇ। ਹੁਣ ਪ੍ਰਸ਼ਨ ਉੱਠਦਾ ਹੈ ਕਿ ਕੀ ਗੁਰੂ ਸਾਹਿਬ ਅਜਿਹੀਆਂ ਤਰਕ ਬੁੱਧੀ ਦੇ ਕਲਾਵੇ ਵਿੱਚ ਨਾ ਆਉਣ ਵਾਲੀਆਂ ਅਰਥਹੀਣ ਗੱਲਾਂ ਕਹਿ ਸਕਦੇ ਸਨ? ਉਹ ਤਾਂ ਤਰਕ ਵਿਵੇਕ ਦੇ ਧਨੀ ਸਨ, ਜਗਤ ਗੁਰੂ ਸਨ। ਉਹਨਾਂ ਨੇ ਤਾਂ ਆਪਣੇ ਮਜ਼ਮੂਨ ਨੂੰ ਅੱਗੇ ਲੈ ਕੇ ਜਾਣਾ ਸੀ। ਉਹਨਾਂ ਨੇ ਕੋਈ ਗਲਤ ਗੱਲ ਲਿਖ ਕੇ ਅੱਧ ਵਾਟੇ ਜ਼ਰੂਰ ਫਸਣਾ ਸੀ। ਫਿਰ ਗਲਤ ਤਾਂ ਵਿਆਖਿਆਕਾਰ ਭਾਈ ਵੀਰ ਸਿੰਘ ਹੀ ਹੋਇਆ। ਭਗਤ ਬਣਨ ਦੀ ਲੋਰ ਵਿੱਚ ਉਹ ਇਹ ਨਹੀਂ ਸਮਝ ਸਕਿਆ ਕਿ ਗੁਰੂ ਸਾਹਿਬ ਇਹ ਸਭ ਗੱਲਾਂ ਆਪਣੇ ਵੱਲੋਂ ਨਹੀਂ ਕਹਿ ਰਹੇ, ਸਗੋਂ ਉਹ ਦੂਜੇ ਲੋਕਾਂ ਦੇ ਕੂੜ ਪ੍ਰਚਾਰ ਵਿੱਚ ਫਸਣੋਂ ਰੋਕ ਰਹੇ ਹਨ।
ਉਹ ਇਹਨਾਂ ਗੱਲਾਂ ਦੀ ਵਿਸ਼ਵਸਨੀਅਤਾ ਤੇ ਸਵਾਲ ਕਰਕੇ ਆਪਣੇ ਸਿੱਖਾਂ ਨੂੰ ਇਹ ਸੋਝੀ ਦੇ ਰਹੇ ਹਨ ਕਿ ਉਹ ਸੁਣੀਆਂ ਗੱਲਾਂ ਉੱਤੇ ਬਿਨਾਂ ਪਰਖ ਪ੍ਰਮਾਣ ਕੋਈ ਯਕੀਨ ਨਾ ਕਰਨ। ਸਹੀ ਵਿਆਖਿਆ ਇਹੀ ਹੈ, ਕਿਉਂਕਿ ਆਮ ਸਮਝ ਅਨੁਸਾਰ ਸੁਣੀ ਸੁਣਾਈ ਗੱਲ ਬਾਰੇ ਸਬੂਤ ਲੈ ਕੇ ਹੀ ਉਸ ਉੱਤੇ ਕੋਈ ਨਿਰਣਾ ਲਿਆ ਜਾ ਸਕਦਾ ਹੈ। ਇਸ ਗੱਲ ਨਾਲ ਗੁਰੂ ਸਾਹਿਬ ਸਾਰੇ ਜਪੁਜੀ ਵਿੱਚ ਖੜੇ ਦਿਖਾਈ ਦਿੰਦੇ ਹਨ। ਇਹੀ ਕਾਰਨ ਹੈ ਕਿ ਉਹਨਾਂ ਦੀ ਬਾਣੀ ਅੱਜ ਤੀਕਰ ਵੀ ਸੱਚੀ ਰਹੀ ਹੈ। ਇੱਥੋਂ ਤੀਕਰ ਕਿ ਵਿਗਿਆਨ ਵੀ ਇਸ ਨੂੰ ਝੁਠਲਾ ਨਹੀਂ ਸਕਿਆ ਹੈ।
ਇਸ ਪੱਕੇ ਨਿਸ਼ਕਰਸ਼ ਨੂੰ ਆਧਾਰ ਬਣਾ ਕੇ ਉਪਰੋਕਤ ਪੌੜੀ ਦੇ ਸਹੀ ਅਰਥ ਇਸ ਪ੍ਰਕਾਰ ਬਣਦੇ ਹਨ। ਆਮ ਸੁਣਨ ਵਿੱਚ ਆਉਂਦਾ ਹੈ ਕਿ ਸ਼ਰੀਅਤ ਦੇ ਐਡੇ ਵੱਡੇ ਵੱਡੇ ਵਿਦਵਾਨ ਪਏ ਹਨ, ਜਿਨ੍ਹਾਂ ਨੂੰ ਇਸਲਾਮੀ ਫਲਸਫੇ ਤੇ ਕਾਨੂੰਨ ਦਾ ਪੂਰਾ ਗਿਆਨ ਹੈ। ਇਹ ਵੀ ਸੁਣਨ ਵਿੱਚ ਆਉਂਦਾ ਹੈ ਕਿ ਇਸਲਾਮ ਦੇ ਕਈ ਗਿਆਨੀਆਂ ਨੇ ਤਾਂ ਆਪਣੀ ਵਿਦਵਤਾ ਕਾਰਨ ਸ਼ੇਖਾਂ, ਪੀਰਾਂ ਤੇ ਪਾਤਸ਼ਾਹਾਂ ਦੀਆਂ ਮਾਨਯੋਗ ਪਦਵੀਆਂ ਹਾਸਲ ਕਰ ਲਈਆਂ ਹਨ। ਸੁਣੀਦਾ ਹੈ ਕਿ ਉਹ ਆਪਣੀ ਸਿਆਣਪ ਨਾਲ ਅੰਨ੍ਹਿਆਂ ਨੂੰ ਵੀ ਅੱਖਾਂ ਦੇ ਦਿੰਦੇ ਹਨ, ਭਾਵ ਅਕਲ ਦੇ ਅੰਨ੍ਹਿਆਂ ਨੂੰ ਰਸਤਾ ਦਿਖਾ ਦਿੰਦੇ ਹਨ। ਇਹ ਵੀ ਸੁਣਿਆ ਹੈ ਕਿ ਇਹਨਾਂ ਕਰਨੀ ਵਾਲੇ ਪੁਰਸ਼ਾਂ ਦੇ ਹੱਥ ਕੋਈ ਡੂੰਘੀ ਭਾਵ ਗੈਬੀ ਸ਼ੈ ਸ਼ਕਤੀ ਹੁੰਦੀ ਹੈ, ਜਿਸ ਨਾਲ ਉਹ ਆਪਣਾ ਤੇ ਆਪਣੇ ਭਗਤਾਂ ਦਾ ਹਰ ਕੰਮ ਰਾਸ ਕਰ ਦਿੰਦੇ ਹਨ। ਅਰਥਾਤ ਉਹ ਹੱਥ ਦੇ ਫੇਰ ਨਾਲ ਹੀ ਉਹਨਾਂ ਦੇ ਸਭ ਕੰਮ ਨੇਪਰੇ ਚਾੜ੍ਹ ਦਿੰਦੇ ਹਨ, ਭਾਵ ਉਹ ਅਣਸੁਖਾਵੀਆਂ ਘਟਨਾਵਾਂ ਮੋੜ ਦਿੰਦੇ ਹਨ, ਭਵਿੱਖਬਾਣੀਆਂ ਕਰ ਦਿੰਦੇ ਹਨ ਤੇ ਕੁਦਰਤ ਨੂੰ ਉਂਗਲੀਆਂ ਤੇ ਨਚਾ ਲੈਂਦੇ ਹਨ। ਫਿਰ ਇਹ ਵੀ ਸੁਣਦੇ ਹਾਂ ਕਿ ਅਜਿਹੇ ਮਹਾਪੁਰਸ਼ਾਂ ਦੀ ਸੰਗਤ ਵਿੱਚ ਦੂਖ ਤੇ ਪਾਪ ਕੱਟੇ ਜਾਂਦੇ ਹਨ, ਭਾਵ ਕੁਦਰਤ ਦੀਆਂ ਕਰੋਪੀਆਂ ਕਾਰਨ ਆਏ ਕਸ਼ਟ ਕੱਟੇ ਜਾਂਦੇ ਹਨ ਅਤੇ ਲੋਕਾਂ ਦੇ ਗੁਨਾਹ ਤੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਹਨ। ਇਹ ਉਪਰੋਕਤ ਸਭ ਕੁਝ ਸੁਣਨ ਤੋਂ ਬਾਅਦ ਭਗਤ ਜਨਾਂ ਭਾਵ ਸੁਣਨ ਵਾਲਿਆਂ ਦੇ ਮਨਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ। ਇਸ ਉਪਰੰਤ ਗੁਰੂ ਸਾਹਿਬ ਇੱਕ ਵਿਅੰਗਮਈ ਪਰ ਖਾਮੋਸ਼ ਭਾਸ਼ਾ ਵਿੱਚ ਪੁੱਛਦੇ ਪ੍ਰਤੀਤ ਹੁੰਦੇ ਹਨ, ਫਿਰ ਕੀ ਇਹਨਾਂ ਗੱਲਾਂ ਨੂੰ ਬਿਨਾਂ ਦਰਿਆਫਤ ਕੀਤੇ ਸੱਚ ਮੰਨ ਲਿਆ ਕਰੀਏ? ਉਹ ਕਹਿੰਦੇ ਨਜ਼ਰ ਆਉਂਦੇ ਹਨ, ਬੜੇ ਮੂਰਖ ਹਨ ਇਹ ਭਗਤ ਜਨ, ਜੋ ਬਿਨਾਂ ਸੋਚੇ ਸਮਝੇ ਹੀ ਕਿਸੇ ਦੀ ਕਹੀ ਸੁਣੀ ਤੇ ਵਿਸ਼ਵਾਸ ਕਰਕੇ ਚੌੜੇ ਹੋਈ ਜਾਂਦੇ ਹਨ। ਸਰਲ ਭਾਸ਼ਾ ਵਿੱਚ ਇਹ ਪੌੜੀ ਲਿਖ ਕੇ ਗੁਰੂ ਸਾਹਿਬ ਨੇ ਦੱਸਿਆ ਹੈ ਕਿ ਗੈਬੀ ਸ਼ਕਤੀਆਂ ਬਾਰੇ ਸੁਣੀਆਂ ਕਥਾਵਾਂ ਕੇਵਲ ਗੱਪ ਕਹਾਣੀਆਂ ਹਨ। ਗੈਬੀ ਸ਼ਕਤੀਆਂ ਦੀ ਕਲਪਨਾ ਕਰਨਾ ਵੀ ਮਿੱਥਿਆਚਾਰ ਵਿੱਚ ਭਾਗੀਦਾਰੀ ਪਾਉਣਾ ਹੈ। ਇਹਨਾਂ ਤੋਂ ਮਨ ਨੂੰ ਮੁਕਤ ਰੱਖਣਾ ਹੀ ਸੱਚੀ ਸੇਧ ਹੈ। ਇਸ ਸੰਸਾਰ ਵਿੱਚ ਕਿਸੇ ਦੁਆਰਾ ਕੁਦਰਤ ਦੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਅਸੰਭਵ ਹੈ। ਕੋਈ ਮਨੁੱਖ ਭਾਵੇਂ ਕਿੰਨਾ ਵੀ ਗਿਆਨੀ ਕਿਉਂ ਨਾ ਹੋਵੇ, ਉਹ ਹੱਥਾਂ ਤੇ ਸਰ੍ਹੋਂ ਨਹੀਂ ਜਮਾ ਸਕਦਾ। ਕੁਦਰਤ ਨੂੰ ਹੱਥ ਪਾਉਣ ਲਈ ਵਿਗਿਆਨ ਦੀ ਲੋੜ ਹੈ, ਪਰ ਵਿਗਿਆਨ ਦੀ ਵਿਧੀ ਕੇਵਲ ਸਿੱਖੀ ਰਾਹੀਂ, ਭਾਵ ਸਿੱਖ ਸਿਖਾ ਕੇ ਤਜਰਬੇ ਰਾਹੀਂ ਪ੍ਰਾਪਤ ਹੁੰਦੀ ਹੈ। ਇਹ ਸਭ ਜਾਣਕਾਰੀਆਂ ਨੂੰ ਪੁਣ ਪਰਖ ਕੇ ਸਥਾਈ ਨਿਯਮਾਂ ਵਿੱਚ ਢਾਲਣਾ ਸਿਖਾਉਂਦੀ ਹੈ। ਇਸ ਤੋਂ ਉਤਪੰਨ ਹੋਈ ਪ੍ਰਵੀਣਤਾ ਇੱਕ ਅਜਿਹਾ ਔਜ਼ਾਰ ਹੈ ਜੋ ਕੁਦਰਤ ਦੇ ਗੁੱਝੇ ਨਿਯਮਾਂ ਦੀ ਖੋਜ ਕਰਕੇ ਪ੍ਰਕਿਰਤੀ ਦੀਆਂ ਪਰਤਾਂ ਫਰੋਲਣ ਦੀ ਸਮਰੱਥਾ ਰੱਖਦੀ ਹੈ। ਤਾਂ ਤੇ ਅਸਲ ਸਿੱਖੀ ਵਿਗਿਆਨ ਹੀ ਹੈ ਤੇ ਹਰ ਵਿਗਿਆਨ ਅੰਦਰ ਖਾਤੇ ਸਿੱਖੀ ਦੇ ਵਿਧੀ ਵਿਧਾਨ ਤੇ ਹੀ ਚੱਲ ਰਿਹਾ ਹੈ। ਦੋਵੇਂ ਨਦਰ ਤਰਕ ਤੇ ਬੁੱਧੀ ਦੇ ਪ੍ਰਯੋਗ ਦੀ ਖੇਡ ਹਨ।
ਗੁਰੂ ਸਾਹਿਬ ਨੇ ਇਸ ਪੌੜੀ ਰਾਹੀਂ ਅੰਧ ਭਗਤਾਂ ਦੀ ਸੁਣੀਆਂ ਸੁਣਾਈਆਂ ਗੱਲਾਂ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਨ ਦੀ ਪ੍ਰਵਿਰਤੀ ਨਕਾਰੀ ਹੈ। ਸੁਣੀਆਂ ਸੁਣਾਈਆਂ ਗੱਲਾਂ ਅਫਵਾਹਾਂ ਹੁੰਦੀਆਂ ਹਨ, ਜੋ ਬਿਨਾਂ ਪਰਖ ਪੜਚੋਲ ਕੀਤੇ ਗਿਆਨ ਦਾ ਹਿੱਸਾ ਨਹੀਂ ਬਣ ਸਕਦੀਆਂ। ਸੱਚ ਮੰਨਣ ਤੋਂ ਪਹਿਲਾਂ ਇਹਨਾਂ ਦੀ ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਜੇ ਸਹੀ ਪਾਈਆਂ ਜਾਣ ਤਾਂ ਹੀ ਇਹਨਾਂ ਨੂੰ ਸੱਚ ਮੰਨਣਾ ਚਾਹੀਦਾ ਹੈ, ਨਹੀਂ ਤਾਂ ਨਹੀਂ। ਜਾਂਚ ਪੜਤਾਲ ਸਾਧਾਰਨ ਪੁੱਛਗਿੱਛ ਰਾਹੀਂ, ਸਰਵੇ ਰਾਹੀਂ ਜਾਂ ਕਿਸੇ ਲਿਖਤੀ ਜਾਂ ਮੌਖਿਕ ਗਵਾਹੀ ਦੇ ਆਧਾਰ ਤੇ ਹੋ ਸਕਦੀ ਹੈ। ਅਜੋਕੇ ਸਮੇਂ ਵਿੱਚ ਪ੍ਰੀਖਣ ਲੈਬਾਰਟਰੀਆਂ ਵਿੱਚ ਵੀ ਹੁੰਦੇ ਹਨ। ਸੁਣੀ ਸੁਣਾਈ ਗੱਲ ਨੂੰ ਪਰਖਣ ਦਾ ਇੱਕ ਮੋਟਾ ਤੇ ਫੌਰੀ ਤਰੀਕਾ ਇਹ ਵੀ ਹੈ ਕਿ ਇਸ ਨੂੰ ਤਰਕ ਦੀ ਕਸੌਟੀ ਤੇ ਪਰਖਿਆ ਜਾਵੇ। ਪਰਖ ਕੋਈ ਹੋਵੇ, ਉਸ ਦੇ ਸਿੱਟੇ ਤਰਕ, ਬੁੱਧੀ ਤੇ ਆਮ ਸਮਝ ਤੇ ਪ੍ਰੀਖਣ ਦੇ ਤਰਾਜੂ ਵਿੱਚ ਪੂਰੇ ਉਤਰਨੇ ਚਾਹੀਦੇ ਹਨ। ਪਰਖ ਜਿੰਨੀ ਸਖਤ ਹੋਵੇਗੀ, ਵਿਗਿਆਨ ਦਾ ਆਧਾਰ ਓਨਾ ਹੀ ਪੱਕਾ ਹੋਵੇਗਾ। ਵਿਗਿਆਨ ਜਿੰਨਾ ਪੱਕਾ ਤੇ ਠੋਸ ਹੋਵੇਗਾ, ਓਨਾ ਹੀ ਕੁਦਰਤ ਦੇ ਨੇੜੇ ਹੋਵੇਗਾ। ਪ੍ਰਕਿਰਤੀ ਦੇ ਨਿਯਮਾਂ ਨੂੰ ਸਮਝਣਾ ਨਾਲ ਹੀ ਇਸ ਦੇ ਕਾਦਰ ਦੀ ਪਹਿਚਾਣ ਸੰਭਵ ਹੈ। ਇਸ ਤਰ੍ਹਾਂ ਗਿਆਨ ਤੇ ਵਿਗਿਆਨ ਇਕੱਠੇ ਹੋ ਕੇ ਇੱਕੋ ਮੰਜ਼ਿਲ ਵੱਲ ਵਧਣਗੇ ਤੇ ਇਹਨਾਂ ਦੀ ਇੱਕੋ ਸੇਧ ਹੋਵੇਗੀ। ਜੇ ਇਹ ਸਿੱਖੀ ਹੈ ਤਾਂ ਵਿਗਿਆਨ ਵੀ ਇਹੀ ਹੈ। ਸਪਸ਼ਟ ਹੈ ਕਿ ਜੋ ਵਿਦਵਾਨ ਹੁਣ ਤੀਕਰ ਇਹ ਕਹਿੰਦੇ ਆ ਰਹੇ ਸਨ ਕਿ ਸਿੱਖੀ ਦਾ ਵਿਗਿਆਨ ਨਾਲ ਕੋਈ ਸੰਬੰਧ ਨਹੀਂ, ਉਹ ਇਹ ਖੰਭ ਇਸ ਲਈ ਮਾਰ ਰਹੇ ਸਨ ਕਿ ਉਹਨਾਂ ਨੇ ਹਾਲੇ ਜਪੁਜੀ ਪੜ੍ਹਿਆ ਨਹੀਂ ਹੈ ਤੇ ਵਿਗਿਆਨ ਵੀ ਨਹੀਂ। ਉਹਨਾਂ ਵਿੱਚੋਂ ਜੇ ਕੋਈ ਹੁਣ ਵੀ ਉਸੇ ਸੰਦੇਹ ਵਿੱਚ ਫਸਿਆ ਹੋਵੇ ਤਾਂ ਉਹ ਅਗਲੀ ਪੌੜੀ ਦਾ ਅਧਿਐਨ ਜ਼ਰੂਰ ਕਰੇ। ਅੱਜ ਬਸ ਇਤਨਾ ਹੀ। ਅਗਲਾ ਪ੍ਰਵਚਨ ਲੈ ਕੇ ਛੇਤੀ ਹੀ ਆਵਾਂਗਾ। ਜੁੜੇ ਰਹੋ। ਚੈਨਲ ਜਪੁਜੀ ਗਿਆਨ ਨੂੰ ਲਾਈਕ ਕਰਕੇ ਸ਼ੇਅਰ ਤੇ ਸਬਸਕ੍ਰਾਈਬ ਕਰ ਲਵੋ। ਧੰਨਵਾਦ। ਸਤਿ ਸ਼੍ਰੀ ਅਕਾਲ।